ਦਵਾਈ ਹੈਗੀ ਆ?
ਦਵਾਈ ਤਾਂ ਲਈ ਜਾਂਦੇ ਆ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ? ਠੀਕ ਠਾਕ ਹੋ? ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਵੀ ਠੀਕ ਹਾਂ। ਮੀਤ ਦੇ ਡੈਡੀ ਨੂੰ ਹੋਇਆ ਪਿਆ ਬੁਖਾਰ। ਥੋੜ੍ਹਾ ਟਾਈਮ ਆਰਾਮ ਰਹਿੰਦਾ, ਫਿਰ 3-4 ਘੰਟਿਆਂ ਬਾਅਦ ਹੋ ਜਾਂਦਾ। ਪ੍ਰਭਜਸ ਉੱਠ ਕੇ ਸਿਰ ਨੱਪਣ ਲੱਗ ਗਿਆ ਸੀਗਾ ਅਤੇ ਫਿਰ ਉਹਦੇ ਡੈਡੀ ਕਹਿੰਦੇ ਵੀ ਜਦ ਮੰਮਾ ਨਾਲ ਹੈਲਪ ਕਰਾ ਦਿਓ, ਪੱਠੇ ਪਵਾ ਦਿਓ ਨਾਲ। ਅਤੇ ਮੰਮਾ ਦਾ ਕਾਫੀ ਕੰਮ ਹੈ, ਆਖੇ ਲੱਗ ਜਾਂਦਾ ਇਹ ਵੈਸੇ, ਪਰ ਜੇ ਬਾਹਲੀ ਗਰਮੀ ਹੋਵੇ ਫਿਰ ਤਾਂ ਭਾਵੇਂ ਕਿਤੇ ਕਹਿ ਦੇ, ਨਹੀਂ ਆਖੇ ਲੱਗ ਜਾਂਦਾ ਇਹ। ਅਤੇ ਕਹਿੰਦਾ ਮੰਮਾ ਮੈਂ ਥੋੜ੍ਹੇ ਥੋੜ੍ਹੇ ਪਾਈ ਚੱਲਦਾ ਪੱਠੇ, ਤੁਸੀਂ ਤੂੜੀ ਪਾ ਦਿਓ। ਮੈਂ ਕਿਹਾ ਚੱਲ ਠੀਕ ਆ, ਮੈਂ ਗੋਹਾ ਸੁੱਟ ਲੈਂਦੀ ਹਾਂ, ਤੁਸੀਂ ਪੱਠੇ ਪਾ ਦਿਓ। ਅਤੇ ਮੈਂ ਲੱਗੀ ਸੀ ਗੋਹਾ ਸੁੱਟਣ, ਕਿਉਂਕਿ ਛੁੱਟੀ ਸੀ ਇਹਨਾਂ ਨੂੰ, ਛੁੱਟੀ ਕਰਕੇ ਮੈਂ ਕਿਹਾ ਚੱਲ ਬਾਅਦ 'ਚ ਸੁੱਟ ਲੂੰਗੀ। ਅਤੇ ਨਹੀਂ ਵੀ ਫੇਰ ਵੀ ਬਾਅਦ 'ਚ ਹੀ ਸੁੱਟੀ ਦਾ, ਕਿਉਂਕਿ ਸਿੱਧੀਆਂ ਸਿੱਧੀਆਂ ਧਾਰਾਂ ਚੋ ਕੇ ਚਾਹ ਪਾਣੀ ਕਰਨ ਲੱਗ ਜਾਈਦਾ, ਫਿਰ ਇਹਨਾਂ ਦਾ ਸਕੂਲ ਜਾਣਾ ਹੁੰਦਾ ਅਤੇ ਉਸ ਤੋਂ ਬਾਅਦ ਹੀ ਮੈਂ ਬਾਕੀ ਜਿਹੜੇ ਰਹਿ ਜਾਂਦੇ ਕੰਮ ਕਰੀਦੇ, ਕੱਪੜੇ ਧੋਣ ਦਾ, ਬੋਕਰ, ਝਾੜੂ ਪੋਚਾ, ਸਾਰਾ ਜੋ ਵੀ ਕੰਮ ਆ ਬਾਅਦ 'ਚ ਜਿਹੜਾ ਰਹਿ ਜਾਂਦਾ ਰਹਿ ਜਾਂਦਾ ਬਸ। ਜਿਹੜੇ ਸੁਬਾਹ ਸੁਬਾਹ ਹੋ ਗਏ ਹੋ ਗਏ, ਮਧਾਣੀ ਪਾ ਲਈ, ਆਟਾ ਗੁੰਨ ਲਿਆ, ਭਾਂਡੇ ਮਾਂਜ ਲਏ, ਬਸ ਇੰਨੇ ਕੁ ਕੰਮ ਹੁੰਦੇ। ਕੱਪੜੇ ਮਸ਼ੀਨ 'ਚ ਪਾਏ ਨਹੀਂ ਜਾਂਦੇ ਕਿਉਂਕਿ ਡੈਡੀ ਹੁਣਾਂ ਦਾ ਉੱਥੇ ਕੂਲਰ ਲੱਗਿਆ ਹੁੰਦਾ ਅਤੇ ਜਲਦੀ ਬੰਦ ਨਹੀਂ ਕਰ ਸਕਦੇ, ਤਾਂ ਗਰਮੀ ਜ਼ਿਆਦਾ ਹੁੰਦੀ ਹੈ, ਫਿਰ ਅਕਸਰ ਮੱਛਰ ਵੀ ਆ, ਹੈ ਨਾ। ਅਤੇ ਨਹੀਂ ਤਾਂ ਡੈਡੀ ਵੀ ਪਹਿਲਾਂ ਜਲਦੀ ਉੱਠ ਪੈਂਦੇ ਸੀਗੇ, ਫਿਰ ਹੁਣ ਤਾਂ ਉਹ ਪਏ ਰਹਿੰਦੇ ਆ ਸੱਟ ਲੱਗੀ ਕਰਕੇ। ਫਿਰ ਮੈਂ ਇੱਧਰਲਾ ਆਪਦਾ ਕੰਮ ਕਰਨ ਲੱਗ ਜਾਂਦੀ ਹਾਂ ਅਤੇ ਬਾਅਦ ਵਿੱਚ ਕੁੱਕੜ ਛੱਡ ਕੇ ਅਤੇ ਡੈਡੀ ਨੂੰ ਕੁਰਸੀ ਡਾਹ ਦਈ ਦੀ, ਉੱਥੇ ਬੈਠ ਜਾਂਦੇ। ਮੈਂ ਆਪਦਾ ਦੂਸਰਾ ਕੰਮ ਕਰ ਲੈਂਦੀ, ਕੱਪੜੇ ਕੁੱਪੜੇ ਪਾ ਲੈਂਦੀ, ਫਿਰ ਮਸ਼ੀਨ 'ਚ ਬੋਕਰ ਮਾਰ ਲੈਂਦੀ ਹਾਂ। ਇੱਧਰ ਜਿਹੜਾ ਹੁੰਦਾ ਪਸ਼ੂਆਂ ਵਾਲੀ ਸਾਈਡ ਦਾ, ਇੱਧਰ ਸੁੰਬਰ ਲਿਆ, ਗੋਹਾ ਸੁੱਟ ਲਿਆ, ਇਹ ਕਰ ਲਈਦਾ। ਵੱਡੀ ਗਾਂ ਨੂੰ ਅੱਜ ਥੋੜ੍ਹਾ ਜਿਹਾ ਜਲਦੀ ਮੈਂ ਨਵ੍ਹਾਤਾ ਸੀਗਾ, ਕਿਉਂਕਿ ਗਰਮੀ ਮੰਨੀ ਸੀ, ਪੱਠੇ ਛੱਡ ਕੇ ਖੜ੍ਹ ਗਈ ਸੀਗੀ, ਗਰਮੀ ਬਹੁਤ ਜ਼ਿਆਦਾ ਸੀਗੀ। ਇਹ ਛੋਟੀ ਤਾਂ ਖਾਈ ਜਾਂਦੀ ਸੀਗੀ, ਮੈਂ ਕਿਹਾ ਚੱਲ ਇਹਨੂੰ ਨਵ੍ਹਾ ਦਿੰਦੀ ਇਕੱਲੀ ਨੂੰ। ਪੱਖਾ ਚੱਲੀ ਜਾਂਦਾ ਸੀ, ਪਰ ਇੱਕ ਤਾਂ ਹਵਾ ਉਹਨੂੰ ਘੱਟ ਜਾਂਦੀ ਹੈ, ਕੰਧ ਵਾਲੀ ਸਾਈਡ ਲੱਗਿਆ ਇੱਕ, ਇਹਦਾ ਕੱਦ ਵੱਡਾ ਉਰਲੀ ਗਾਂ ਦਾ ਆਪਣੀ ਦਾ, ਪਰ ਇਹ ਦੂਸਰੀ ਨਾਲ ਝੋਟੀ ਨਾਲ ਲੜਦੀ ਹੈ। ਅਤੇ ਤਾਂ ਕਰਕੇ ਫਿਰ ਇੱਥੇ ਮੀਤ ਨੂੰ ਮੈਂ ਕਿਹਾ ਬੋਕਰ ਲਾ ਦੇ ਜਿੰਨੀ ਕੁ ਵੱਜ ਸਕਦੀ ਹੈ। ਉਹਨੇ ਸਾਰੀਆਂ ਤੀਲਾਂ ਖਿਲਾਰ ਲਈਆਂ ਸੀਗੀਆਂ, ਥੋੜ੍ਹੀ ਜਿਹੀ ਬੋਕਰ ਹੀ ਮਾਰੀ ਸੀਗੀ।
ਉਹਨੇ ਕਦੇ ਮਾਰੀ ਨਹੀਂ ਕਰਕੇ ਉਹਨੂੰ ਨਹੀਂ ਇੰਨਾ ਪਤਾ ਲੱਗਦਾ ਵੀ ਬੋਕਰ ਨੂੰ ਕਿਵੇਂ ਸੈੱਟ ਕਰਨਾ। ਅਤੇ ਬਾਕੀ ਝਾੜੂ ਝੂੜੂ ਤਾਂ ਲਾ ਲੈਂਦੀ ਹੈ, ਪੋਚਾ ਵੀ ਲਾ ਲੈਂਦੀ, ਝਾੜੂ ਵੀ ਲਾ ਲੈਂਦੀ ਹੈ। ਇੱਕ ਬੱਚਾ ਦਾ ਸਕੂਲ ਦਾ ਕੰਮ ਨਹੀਂ ਸੂਤ ਆਉਂਦਾ ਗਾ, ਕਿਉਂਕਿ ਸਕੂਲ ਦਾ ਕੰਮ ਬਹੁਤ ਜ਼ਿਆਦਾ ਹੁੰਦਾ, ਸ਼ਾਮ ਨੂੰ ਆਉਂਦੇ ਥੱਕੇ ਹੁੰਦੇ। ਹੁਣ ਪਤਾ ਹੀ ਹੈ ਬੱਚਿਆਂ 'ਚ ਕਿੰਨੀ ਕੁ ਜਾਨ ਹੈਗੀ ਹੈ ਨਾ, ਥੱਕ ਜਾਂਦੇ ਆ। ਗਰਮੀ ਦਾ ਹੈਗਾ ਕਰਕੇ ਆ। ਪਰ ਜਿੰਨੀ ਕੁ ਵਿਚਾਰਿਆਂ ਨੇ ਹੈਲਪ ਹੋ ਸਕਦੀ ਸੀ ਮੇਰੇ ਨਾਲ ਕਰਾਈ, ਵੀ ਮੰਮਾ ਨੂੰ ਸੌਖਾ ਹੋ ਜਾਵੇ। ਇਸ ਤੋਂ ਬਾਅਦ ਮੀਤ ਨੇ ਝਾੜੂ ਲਾਤਾ ਸੀਗਾ ਅਤੇ ਮੈਂ ਰੋਟੀ ਖਾ ਕੇ ਫਿਰ ਪੋਚਾ ਬਾਅਦ 'ਚ ਲਾਇਆ ਸੀਗਾ। ਇੱਥੇ ਪ੍ਰਭਜਸ ਕਹਿੰਦਾ, ਮੰਮਾ ਮੈਂ ਨਵਾਉਣਾ ਗਾਂ, ਕਿਉਂਕਿ ਇਹ ਐਂ ਕੁਛ ਕਹਿੰਦੀ ਨਹੀਂ ਹੈਗੀ ਇਹ। ਇਹਦੇ 'ਤੇ ਪ੍ਰਭਜਸ ਧਾਰ ਕੱਢਣੀ ਵੀ ਸਿੱਖਦਾ ਹੁੰਦਾ, ਵੈਸੇ ਕੱਢ ਲੈਂਦਾ ਥੋੜ੍ਹੀ ਥੋੜ੍ਹੀ, ਪਰ ਇਹਦੇ ਹੱਥ ਦੁਖਣ ਲੱਗ ਜਾਂਦੇ, ਥੱਕ ਜਾਂਦਾ। ਅਤੇ ਆਹ ਦੇਖੋ ਹੁਣ ਇਹਦੇ ਥਣ ਖਿੱਚੀ ਜਾਂਦਾ। ਐਂ ਕੁਛ ਨਹੀਂ ਕਹਿੰਦੀ ਇਹ, ਕਹਿੰਦੀ ਤਾਂ ਦੂਸਰੀ ਵੀ ਨਹੀਂ, ਪਰ ਉਹਦਾ ਕੋਈ ਪਤਾ ਨਹੀਂ ਗਾ ਹਜੇ। ਕਈ ਵਾਰ ਚੋਂਦਿਆਂ ਤੋਂ ਵੀ ਨਾ ਉਹ ਬਾਲਟੀ ਉੱਪਰ ਦੀ ਲੱਤ ਕੱਢ ਦਿੰਦੀ ਆ, ਪਰ ਇਹਦੇ ਵਿਚਾਰੀ ਦੇ ਪਿੰਜਰੀਆਂ ਇਹਨੂੰ ਪਾ ਲਈਦਾ ਨਿਆਣਾ ਅਤੇ ਇਹ ਖੜ੍ਹੀ ਰਹਿੰਦੀ ਹੈ ਵਿਚਾਰੀ, ਸੀਲ ਬਹੁਤ ਆ। ਉਹ ਸਾਡੀ ਬਰੂਨੀ। ਮੱਝਾਂ ਦਾ ਥੋੜ੍ਹਾ ਜਿਹਾ ਐਂ ਹੋ ਜਾਂਦਾ ਵੀ ਗਰਮੀ ਘੱਟ ਮੰਨਦੀਆਂ, ਪਰ ਇਹ ਗਾਵਾਂ ਤਾਂ ਬਹੁਤ ਹੀ ਜ਼ਿਆਦਾ ਗਰਮੀ ਮੰਨਦੀਆਂ। ਮੌਸਮ ਹੋਇਆ ਪਏ ਬੱਦਲ ਜੀ। ਮੈਂ ਕਿਹਾ ਚੱਲ ਹੁਣ ਮੈਂ ਇੱਧਰੋਂ ਸੁੰਬਰ ਕੇ ਸੱਟ ਕੇ ਇੱਧਰ ਨਿਬੇੜ ਕੇ ਉੱਧਰ ਜਾਊਂਗੀ, ਕਿਉਂਕਿ ਜਿੱਧਰ ਫਿਰ ਰਹਿ ਜੇ ਰਹਿ ਹੀ ਜਾਂਦਾ ਕੰਮ ਅਤੇ ਧੁੱਪ ਚੜ੍ਹ ਜਾਂਦੀ, ਉੱਥੇ ਤਾਂ ਚੜ੍ਹਦੀ ਧੁੱਪ ਹੀ ਆ ਜਾਂਦੀ ਹੈ। ਵਿਹੜੇ 'ਚ ਵੀ ਧੁੱਪ ਬਹੁਤ ਹੀ ਜ਼ਿਆਦਾ ਆਉਂਦੀ ਆਪਣੇ। ਅਤੇ ਬਾਕੀ ਤੋਂ ਕੰਮ ਤਾਂ ਜੀ ਕਰਨੇ ਹੀ ਅਕਸਰ ਹੈ ਨਾ, ਧੁੱਪ ਹੋਵੇ, ਛਾਂ ਹੋਵੇ, ਗਰਮੀ ਹੋਵੇ, ਠੰਡ ਹੋਵੇ, ਕੰਮ ਤਾਂ ਚੱਲੀ ਜਾਂਦੇ ਆ। ਪ੍ਰਭਜਸ ਦੀ ਜ਼ਿੰਮੇਵਾਰੀ ਹੈ ਬਸ ਇਹ, ਇਹਨੇ ਆਪ ਆਪ ਹੀ ਵਿਚਾਰੇ ਨੇ ਨਾਲੀਆਂ ਸਾਫ਼ ਕਰਨ ਲੱਗ ਜਾਣਾ, ਕਿਉਂਕਿ ਨਾ ਜਿਹੜੀ ਫਰਸ਼ ਆ ਉਹ ਚੌੜੀ ਘੱਟ ਹੈ। ਮਿਸਤਰੀ ਨੂੰ ਕਿਹਾ ਵੀ ਸੀਗਾ, ਪਰ ਉਹਨੇ ਘੱਟ ਰੱਖੀ ਅਤੇ ਫਿਰ ਜਦੋਂ ਗੋਹਾ ਕਰਦੀਆਂ ਤਾਂ ਫਿਰ ਨਾਲੀ 'ਚ ਚਲਾ ਜਾਂਦਾ ਸਾਰਾ ਅਤੇ ਨਾਲੀ ਬੰਦ ਹੋ ਜਾਂਦੀ ਅੱਗੇ ਤੋਂ, ਕਿਉਂਕਿ ਜੇ ਪਿੱਛੇ ਜਗ੍ਹਾ ਹੋਵੇ ਤਾਂ ਪਿੱਛੇ ਗੋਹਾ ਵੀ ਹਟਾਇਆ ਜਾਂਦਾ, ਪਰ ਇਹ ਜਦੋਂ ਪਿੱਛੇ ਨੂੰ ਹੁੰਦੀ ਹੈ ਨਾ ਅਤੇ ਇਹ ਸਾਰਾ ਗੋਹਾ ਵਿੱਚ ਹੀ ਕਰ ਦਿੰਦੀਆਂ ਇਹ ਨਾਲੀ ਦੇ, ਜਗ੍ਹਾ ਥੋੜ੍ਹੀ ਕਰਕੇ, ਅਤੇ ਉਹ ਫਿਰ ਨਾਲੀ ਬੰਦ ਹੀ ਹੋਈ ਰਹਿੰਦੀ ਤਕਰੀਬਨ। ਸਾਫ਼ ਵੀ ਕਰੀਦੀ ਆ, ਪਰ ਫਿਰ ਵੀ ਬੰਦ ਹੋ ਹੀ ਜਾਂਦੀ ਹੈ, ਕਿਉਂਕਿ ਸਾਰੀ ਦਿਹਾੜੀ ਵੀ ਨਹੀਂ ਆਪਾਂ ਸਾਫ਼ ਕਰ ਸਕਦੇ। ਆਵੇ ਆਪਣੀ ਹੁਣ ਇੱਥੇ ਜਿਹੜੀ ਖੇਲ ਕੋਲ ਇਹ ਵੀ ਜਗ੍ਹਾ ਹਿਸਾਬ ਦੀ ਹੋਈ ਆ, ਜ਼ਿਆਦਾ ਨਹੀਂ ਜਗ੍ਹਾ ਹੈਗੀ। ਜਦੋਂ ਪਸ਼ੂ ਨਵਾਉਂਦੇ ਇੱਧਰ ਉਰੇ ਪਾਣੀ ਆ ਜਾਂਦਾ ਅਤੇ ਚਿੱਕੜ ਬਣ ਜਾਂਦਾ ਇੱਥੋਂ।
ਅਤੇ ਬਾਕੀ ਚਲੋ ਜਦੋਂ ਪਰਮਾਤਮਾ ਨੇ ਕਿਰਪਾ ਕੀਤੀ, ਕਦੇ ਘਰ ਬਣਾਇਆ ਹੈ ਨਾ, ਉਸ ਹਿਸਾਬ ਨਾਲ ਫਿਰ ਅਗਲਾ ਕਰ ਲੈਂਦਾ। ਕਈ ਚੀਜ਼ਾਂ ਦਾ ਤਾਂ ਆਪਾਂ ਨੂੰ ਜਦੋਂ ਬਣਾ ਲੈਂਦੇ ਨਾ ਚੀਜ਼, ਉਦੋਂ ਪਤਾ ਲੱਗਦਾ ਵੀ ਇੱਥੋਂ ਆਪਾਂ ਆਹ ਗਲਤੀ ਕਰ ਬੈਠੇ ਹਾਂ। ਕਈਆਂ ਚੀਜ਼ਾਂ ਦਾ ਪਤਾ ਹੀ ਨਹੀਂ ਲੱਗਦਾ ਗਾ, ਬਣਨ 'ਤੇ ਹੀ ਪਤਾ ਲੱਗਦਾ। ਜਿਵੇਂ ਹੁਣ ਸਾਡਾ ਰਸੋਈ ਵਾਲਾ ਸ਼ੈੱਡ ਆ, ਉਹ 'ਤੇ ਵੀ ਸ਼ਾਮ ਤਾਈਂ ਧੁੱਪ ਰਹਿੰਦੀ, ਅਸੀਂ ਉਰਲੇ ਪਾਸੇ ਜੋ ਬੰਦ ਕਰ ਲੈਂਦੇ, ਨਾਲੇ ਤਾਂ ਪਰੇ ਸਾਨੂੰ ਚੁੱਲ੍ਹੇ 'ਤੇ ਨੇੜੇ ਆ ਜਾਂਦਾ। ਹੁਣ ਉਹ ਜਦੋਂ ਸਮਾਨ ਚੱਕ ਕੇ ਲਿਜਾਂਦੇ ਹਾਂ ਤਾਂ ਬਹੁਤ ਔਖਾ ਹੋ ਜਾਂਦਾ। ਡੈਡੀ ਲੱਗੇ ਸੀ ਨਹਾਉਣ ਅਤੇ ਮੀਤ ਲੱਗ ਗਈ ਵੀਡੀਓ ਬਣਾਉਣ। ਡੈਡੀ ਕਹੀ ਜਾਂਦੇ ਸੀ, ਮੇਰੀ ਕਾਹਤੋਂ ਮੂਵੀ ਬਣਾਈ ਜਾਂਦੇ ਆ? ਹਾਂਜੀ, ਸ਼ਾਮ ਦਾ ਟਾਈਮ ਆ। ਮੈਂ ਧਾਰਾਂ ਕੱਢਣ ਲੱਗੀ ਪਈ ਸੀ ਅਤੇ ਮੀਤ ਇੱਧਰ ਵੀਡੀਓ ਬਣਾ ਰਹੀ ਸੀਗੀ ਅਤੇ ਰੋਜੀ ਹੁਣੀ ਵੀ ਅੰਦਰੋਂ ਹੁਣੇ ਨਿਕਲ ਕੇ ਆਈਆਂ ਸੀਗੀਆਂ। ਗਰਮੀ ਬਹੁਤ ਹੀ ਜ਼ਿਆਦਾ ਹੈ, ਇਹਨਾਂ ਦਾ ਵਿਚਾਰਿਆਂ ਦੀ ਜਗ੍ਹਾ ਨਹੀਂ ਹੈਗੀ ਬਾਹਰ ਕੋਈ ਖਾਸ ਬੈਠਣ ਲਈ, ਫਿਰ ਇਹ ਕਮਰੇ 'ਚ ਵਿਚਾਰੀਆਂ ਨੂੰ ਦਿਨੇ ਰਹਿਣਾ ਪੈਂਦਾ। ਆਹ ਦੇਖੋ, ਹਲੇ ਵੀ ਸਾਡੇ ਥੋੜ੍ਹੀ ਥੋੜ੍ਹੀ ਧੁੱਪ ਆ, ਪਰ ਪੱਖਾ ਚੱਲੀ ਜਾਂਦਾ, ਉਹਦੇ ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਸੌਖਾ। ਉੱਧਰੋਂ ਆ ਕੇ ਅਤੇ ਮੈਂ ਲੱਗੀ ਸੀ ਦਾਲ ਬਣਾਉਣ, ਕਿਉਂਕਿ ਮੂੰਗੀ ਮਸਰੀ ਦਾਲ ਮੈਂ ਕੁੱਕਰ 'ਚ ਹੀ ਬਣਾਉਂਦੀ ਹੁੰਦੀ ਹਾਂ, ਤਿੰਨ ਵਿਸਲਾਂ 'ਤੇ ਬਣ ਜਾਂਦੀ ਹੈ। ਅਤੇ ਫਿਰ ਕਿਉਂਕਿ ਮੈਂ ਪਹਿਲਾਂ ਬਣਾਈ ਠਰ ਜਾਂਦੀ ਜਦੋਂ ਤੇ ਰੋਟੀ ਖਾਣੀ ਹੁੰਦੀ, ਰੋਟੀ ਕਿਉਂਕਿ ਲੇਟ ਹੋ ਜਾਂਦੇ ਆ ਖਾਂਦੇ ਖਾਂਦੇ। ਮੈਂ ਵੀ ਸਾਰਾ ਕੰਮ ਕਰਕੇ ਕਈ ਵਾਰ ਮੈਂ ਇਹਨਾਂ ਨੂੰ ਕਹਿ ਦਿੰਦੀ ਵੀ ਮੈਂ ਨਹਾ ਆਇਆ ਵਾਂ ਹੁਣ, ਕਿਉਂਕਿ ਇੱਕ ਵਾਰ ਮੈਂ ਗਾਂਆਂ ਹਜੇ ਫੇਰ ਨਵਾਉਣੀਆਂ ਅਤੇ ਉਸ ਤੋਂ ਬਾਅਦ ਕੱਪੜੇ ਗਿੱਲੇ ਹੋ ਜਾਂਦੇ ਆ ਹੈ ਨਾ। ਅਤੇ ਇੱਕ ਪਹਿਲਾਂ ਹੀ ਨਵਾ ਕੇ ਹਟੀ ਹਾਂ, ਗਾਂਆਂ ਚੋਈਆਂ ਧਾਰਾਂ ਅਤੇ ਲਿਬੜੇ ਤਿਬੜੇ ਜਿਹੇ ਹੋਈਦਾ, ਅਤੇ ਤਾਂ ਕਰਕੇ ਫਿਰ ਇਹਨਾਂ ਨੂੰ ਕਹਿ ਦਿੰਦੀ ਹੁੰਦੀ ਹਾਂ ਵੀ ਜੇ ਤਾਂ ਤੁਸੀਂ ਰੁਕ ਜਾਓਗੇ ਤਾਂ ਫਿਰ ਮੈਂ ਵੀ ਨਹਾ ਹੀ ਆਵਾਂ, ਫਿਰ ਬਾਅਦ 'ਚ ਤੁਹਾਨੂੰ ਰੋਟੀ ਫੜਾਉਣੀ ਆ। ਨਾਲ ਹੀ ਇਹਨਾਂ ਦੀ ਆਈਸਕ੍ਰੀਮ ਵਾਲਾ ਦੁੱਧ ਉਬਾਲ ਲਈਦਾ, ਨਾਲ ਹੀ ਫਿਰ ਮੈਂ ਦਾਲ ਨੂੰ ਤੜਕਾ ਲਾ ਤਾ ਅਤੇ ਆਪਦਾ ਦੁੱਧ ਤਾਂ ਅਸੀਂ ਬਾਅਦ 'ਚ ਕਰ ਦਿੰਦੇ ਹਾਂ। ਹੁਣ 2-3 ਦਿਨਾਂ ਦੇ ਮੰਮੀ ਦੁੱਧ ਉੱਥੇ ਆਪਦਾ ਚੁੱਲ੍ਹੇ 'ਤੇ ਹੀ ਕਹਿ ਦਿੰਦੇ, ਚੱਲ ਇੱਥੇ ਅੱਗ ਮੱਚੀ ਜਾਂਦੀ, ਮੈਂ ਧਰ ਦਿੰਦੀ ਹਾਂ, ਉੱਥੇ ਧਰ ਲੈਂਦੇ, ਨਹੀਂ ਤਾਂ ਮੈਂ ਇੱਥੇ ਗੈਸ 'ਤੇ ਨਾਲ ਹੀ ਗਰਮ ਕਰ ਲੈਂਦੀ ਹੁੰਦੀ ਉਹਨਾਂ ਦਾ ਦੁੱਧ। ਆਪਦਾ ਤਾਂ ਅਸੀਂ ਰਾਤ ਨੂੰ ਕਰ ਦਿੰਦੀ, ਨਾਲੇ ਮੈਂ ਭਾਂਡੇ ਧੋ ਲੈਂਦੀ ਹੁੰਦੀ, ਨਾਲੇ ਦੁੱਧ ਕਰ ਲੈਂਦੀ ਹੁੰਦੀ ਗਰਮ। ਅਤੇ ਕਿਉਂਕਿ ਉਵੇਂ ਪੈਨ 'ਚ ਹੀ ਪਿਆ ਰਹਿੰਦਾ ਉਹ ਦੁੱਧ ਅਤੇ ਉੱਥੇ ਠਰ ਜਾਂਦਾ ਅੰਦਰ ਏਸੀ ਦੀ ਠੰਡਕ ਨਾਲ।
ਉਹ ਨਹੀਂ
ਅਤੇ ਹਾਂਜੀ, ਪ੍ਰਭਜਸ ਦੀਆਂ ਗੱਲਾਂ ਸੁਣੋ ਹੁਣ ਇੱਥੇ।
ਚਲੋ ਕੋਈ ਨਹੀਂ, ਬਾਏ। ਜਦੋਂ ਬਾਹਰ ਠੁੱਡੇ ਤੇ ਠੁੱਡਾ ਵੱਜਦਾ ਹੁੰਦਾ ਉਦੋਂ।
ਅੱਡੀਆਂ ਤਾਂ ਹੈਗਾ ਨਾ, ਫਿਰ ਤੁਰਿਆ ਨਹੀਂ ਜਾਂਦਾ ਫਿਰ।
ਮੇਰੇ ਫੋਨ ਤੇ ਗੱਲ ਕਿੱਥੇ ਆ ਗਈ? ਆਲਾ ਆਲਾ ਤੇਰਾ ਚੱਲੀ ਜਾਂਦਾ।
ਮੇਰਾ ਤਾਂ ਅੰਡਾ ਨੀ ਪਹਿਲੀ ਗੱਲ ਦਾ ਅੰਡਾ।
ਬਸ ਠੀਕ ਆ।
ਦਾਦਾ, ਮੈਨੂੰ ਇੱਕ ਸਵਾਲ ਦਾ ਜਵਾਬ ਦੇ। ਦੁਨੀਆ ਤੇ ਪਹਿਲਾਂ ਆਂਡਾ ਆਇਆ ਸੀ ਜਾਂ ਮੁਰਗੀ?
ਪਹਿਲਾਂ ਆਂਡਾ ਹੀ ਆਇਆ, ਉਹ ਫੇਰ ਹੀ ਮੁਰਗੀ ਨਿਕਲੀ।
ਆਂਡਾ ਕਿੱਥੋਂ ਆਇਆ?
ਮੈਂ ਦੱਸਾਂ, ਰੱਬ ਨੇ ਪਹਿਲਾਂ ਮੁਰਗੀ ਭੇਜੀ, ਫੇਰ ਆਂਡਾ ਆਇਆ।
ਓਏ, ਜ਼ਿਆਦਾ ਨਾ ਸੋਚੀ ਵੱਧ ਦਾ। ਜੇ ਆਂਡਾ ਆਇਆ ਤਾਂ ਉਹ ਆਂਡਾ ਆਇਆ ਕਿੱਥੋਂ?
ਸ਼ਰਟ ਲਾ ਲਾ।
ਉਹ ਕਹਿੰਦੇ ਤੁਸੀਂ ਇਹ ਦੱਸੋ ਵੀ ਮੁਰਗੀ ਦੀਆਂ ਲੱਤਾਂ ਮਗਰਲੀਆਂ ਛੋਟੀਆਂ ਮੁਰਗੇ ਨਾਲੋਂ ਕਿਉਂ ਹੁੰਦੀਆਂ? ਮੁਰਗੀ ਦੀਆਂ ਲੱਤਾਂ ਛੋਟੀਆਂ ਕਾਹਤੋਂ ਹੁੰਦੀਆਂ?
ਮੈਂ ਦੱਸਾਂ ਕਿਉਂਕਿ
ਤਾਂ ਕਿ ਆਂਡਾ ਥੱਲੇ ਨਹੀਂ ਡਿੱਗ ਪੈਣਾ, ਮੁਰਗੇ ਦੀਆਂ ਐਡੀਆਂ ਹੁੰਦੀਆਂ, ਉਹਦਾ ਟੁੱਟ ਜਾਂਦਾ।
ਹਾਂ।
ਰੋਜ਼ ਦੀ ਤਾਂ ਭਾਰੀ ਬਣੀ ਪਈ ਅੰਡੇ ਨੂੰ ਦੇਖ।
ਸੰਗਤਾਂ।
ਮੇਰੇ ਵਾਲਾ ਆਂਡਾ ਬੜਾ ਵਧੀਆ ਛੱਡਿਆ ਗਿਆ।